ਕੈਨੇਡਾ ਦਾ ਟਰੰਪ ਨੂੰ ਕਰਾਰਾ ਜਵਾਬ। ਅਮਰੀਕੀ ਸਮਾਨ ਤੇ ਲਗਾਇਆ ਟੈਰਿਫ ਤੇ ਕਿਹਾ, "ਅਸੀਂ ਚੁੱਪ ਨਹੀਂ ਬੈਠਾਂਗੇ"। ਅਮਰੀਕਾ ਦੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਦੇ ਹੀ ਡੋਨਾਲਡ ਟਰੰਪ ਨੇ ਦੁਨੀਆ ਭਰ ਵਿੱਚ ਇੱਕ ਨਵੀਂ ਜੰਗ ਦੀ ਸ਼ੁਰੂਆਤ ਕੀਤੀ ਹੈ, ਜਿਸ ਨੂੰ ਅਸੀਂ ਟੈਰਿਫ ਵਾਰ ਦਾ ਨਾਂ ਦੇ ਰਹੇ ਹਾਂ। ਬੀਤੇ ਦਿਨੀਂ ਅਮਰੀਕਾ ਨੇ ਕੈਨੇਡਾ ਤੋਂ ਦਰਾਮਦ ਸਾਮਾਨ ਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ। ਕੈਨੇਡਾ ਨੇ ਅਮਰੀਕਾ ਤੇ ਪਲਟਵਾਰ ਕਰਦੇ ਹੋਏ 29.8 ਬਿਲੀਅਨ ਡਾਲਰ ਦੇ ਅਮਰੀਕੀ ਸਾਮਾਨ ਤੇ ਟੈਰਿਫ ਲਗਾਉਣ ਦਾ ਫੈਸਲਾ ਲਿਆ। ਕੈਨੇਡਾ ਦੇ ਵਿੱਤ ਮੰਤਰੀ ਡੋਮਿਨਿਕ ਲੇਬਲਾਂਕ ਨੇ ਟਰੰਪ ਦੀ ਕਾਰਵਾਈ ਨੂੰ ਗਲਤ ਕਰਾਰ ਦਿੱਤਾ ਤੇ ਨਾਲ ਹੀ ਕਿਹਾ ਕਿ ਜਦੋਂ ਤੱਕ ਸਾਡੇ ਸਟੀਲ ਤੇ ਐਲੂਮੀਨੀਅਮ ਉਦਯੋਗਾਂ ਨੂੰ ਗਲਤ ਤਰੀਕੇ ਨਾਲ ਨਿਸ਼ਾਨਾ ਬਣਾਇਆ ਜਾਏਗਾ, ਉਦੋਂ ਤੱਕ ਅਸੀਂ ਚੁੱਪ ਨਹੀਂ ਬੈਠਾਂਗੇ। ਉਨ੍ਹਾਂ ਕਿਹਾ ਕਿ ਇਨ੍ਹਾਂ ਟੈਰਿਫ ਨਾਲ ਪ੍ਰਭਾਵਿਤ ਹੋਣ ਵਾਲੇ ਅਮਰੀਕੀ ਉਤਪਾਦਾਂ ਵਿੱਚ ਯੂਐਸ ਨਿਰਮਿਤ ਸਟੀਲ ਤੇ ਐਲੂਮੀਨੀਅਮ, ਕੰਪਿਊਟਰ, ਖੇਡ ਉਪਕਰਨ ਤੇ ਕੁਝ ਕੱਚੇ ਲੋਹੇ ਦੇ ਉਤਪਾਦ ਸ਼ਾਮਿਲ ਨੇ। ਦੱਸ ਦਈਏ ਕਿ ਟ੍ਰੇਡ ਵਾਰ ਉਦੋਂ ਹੁੰਦਾ ਹੈ ਜਦੋਂ ਇੱਕ ਦੇਸ਼ ਦਰਾਮਦ ਫੀਸ ਨੂੰ ਵਧਾ ਕੇ ਜਾਂ ਦੂਜੇ ਦੇਸ਼ ਦੀ ਦਰਾਮਦ ਤੇ ਹੋਰ ਤਰ੍ਹਾਂ ਦਾ ਪ੍ਰਤੀਬੰਧ ਲਗਾ ਕੇ ਜਵਾਬੀ ਕਾਰਵਾਈ ਕਰਦਾ ਹੈ। ਅਮਰੀਕਾ ਦੇ ਸ਼ੁਰੂਆਤੀ ਟੈਰਿਫ ਦੇ ਜਵਾਬ 'ਚ ਕੈਨੇਡਾ ਨੇ ਅਮਰੀਕੀ ਡਾਲਰ ਦੇ ਅਮਰੀਕੀ ਸਾਮਾਨਾਂ ਤੇ ਤੁਰੰਤ ਟੈਰਿਫ ਲਗਾ ਦਿੱਤਾ। ਵਿਦੇਸ਼ ਮੰਤਰੀ ਮੇਲਾਨੀ ਜੋਲੀ ਨੇ ਕਿਹਾ ਕਿ ਟਰੰਪ ਨੇ ਦਾਅਵਾ ਕੀਤਾ ਕਿ ਉਹਨਾਂ ਨੂੰ ਹੁਣ ਟੈਰਿਫ ਲਗਾਉਣ ਦੀ ਲੋੜ ਹੈ, ਕਿਉਂਕਿ ਕੈਨੇਡੀਆਈ ਸਟੀਲ ਤੇ ਐਲੂਮੀਨੀਅਮ ਦਰਾਮਦ ਰਾਸ਼ਟਰੀ ਸੁਰੱਖਿਆ ਲਈ ਖਤਰਾ ਹੈ। ਟੈਰਿਫ ਲਈ ਟਰੰਪ ਦੇ ਬਹਾਨੇ ਹਰ ਦਿਨ ਬਦਲਦੇ ਨੇ। ਉਹਨਾਂ ਕਿਹਾ ਕਿ ਟਰੰਪ ਆਰਥਿਕ ਦਬਾਅ ਜ਼ਰੀਏ ਸਾਡੇ ਦੇਸ਼ ਨੂੰ ਆਪਣੇ ਵਿੱਚ ਮਿਲਾਉਣਾ ਚਾਹੁੰਦਾ ਹੈ। ਅਸੀਂ ਪਿੱਛੇ ਨਹੀਂ ਹਟਾਂਗੇ ਤੇ ਅਸੀਂ ਇਸ ਦਬਾਅ ਦੇ ਅੱਗੇ ਨਹੀਂ ਝੁਕਾਂਗੇ। ਕੈਨੇਡਾ ਦਾ ਟਰੰਪ ਨੂੰ ਕਰਾਰਾ ਜਵਾਬ। ਅਮਰੀਕੀ ਸਮਾਨ ਤੇ ਲਗਾਇਆ ਟੈਰਿਫ ਤੇ ਕਿਹਾ, "ਅਸੀਂ ਚੁੱਪ ਨਹੀਂ ਬੈਠਾਂਗੇ"। ਅਮਰੀਕਾ ਦੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਦੇ ਹੀ ਡੋਨਾਲਡ ਟਰੰਪ ਨੇ ਦੁਨੀਆ ਭਰ ਵਿੱਚ ਇੱਕ ਨਵੀਂ ਜੰਗ ਦੀ ਸ਼ੁਰੂਆਤ ਕੀਤੀ ਹੈ, ਜਿਸ ਨੂੰ ਅਸੀਂ ਟੈਰਿਫ ਵਾਰ ਦਾ ਨਾਂ ਦੇ ਰਹੇ ਹਾਂ। ਬੀਤੇ ਦਿਨੀਂ ਅਮਰੀਕਾ ਨੇ ਕੈਨੇਡਾ ਤੋਂ ਦਰਾਮਦ ਸਾਮਾਨ ਤੇ ਟੈਰਿਫ ਲਗਾਉਣ ਦਾ ਐਲਾਨ ਕੀਤਾ। ਕੈਨੇਡਾ ਨੇ ਅਮਰੀਕਾ ਤੇ ਪਲਟਵਾਰ ਕਰਦੇ ਹੋਏ 29.8 ਬਿਲੀਅਨ ਡਾਲਰ ਦੇ ਅਮਰੀਕੀ ਸਾਮਾਨ ਤੇ ਟੈਰਿਫ ਲਗਾਉਣ ਦਾ ਫੈਸਲਾ ਲਿਆ। ਕੈਨੇਡਾ ਦੇ ਵਿੱਤ ਮੰਤਰੀ ਡੋਮਿਨਿਕ ਲੇਬਲਾਂਕ ਨੇ ਟਰੰਪ ਦੀ ਕਾਰਵਾਈ ਨੂੰ ਗਲਤ ਕਰਾਰ ਦਿੱਤਾ ਤੇ ਨਾਲ ਹੀ ਕਿਹਾ ਕਿ ਜਦੋਂ ਤੱਕ ਸਾਡੇ ਸਟੀਲ ਤੇ ਐਲੂਮੀਨੀਅਮ ਉਦਯੋਗਾਂ ਨੂੰ ਗਲਤ ਤਰੀਕੇ ਨਾਲ ਨਿਸ਼ਾਨਾ ਬਣਾਇਆ ਜਾਏਗਾ, ਉਦੋਂ ਤੱਕ ਅਸੀਂ ਚੁੱਪ ਨਹੀਂ ਬੈਠਾਂਗੇ। ਉਨ੍ਹਾਂ ਕਿਹਾ ਕਿ ਇਨ੍ਹਾਂ ਟੈਰਿਫ ਨਾਲ ਪ੍ਰਭਾਵਿਤ ਹੋਣ ਵਾਲੇ ਅਮਰੀਕੀ ਉਤਪਾਦਾਂ ਵਿੱਚ ਯੂਐਸ ਨਿਰਮਿਤ ਸਟੀਲ ਤੇ ਐਲੂਮੀਨੀਅਮ, ਕੰਪਿਊਟਰ, ਖੇਡ ਉਪਕਰਨ ਤੇ ਕੁਝ ਕੱਚੇ ਲੋਹੇ ਦੇ ਉਤਪਾਦ ਸ਼ਾਮਿਲ ਨੇ।
ਦੱਸ ਦਈਏ ਕਿ ਟ੍ਰੇਡ ਵਾਰ ਉਦੋਂ ਹੁੰਦਾ ਹੈ ਜਦੋਂ ਇੱਕ ਦੇਸ਼ ਦਰਾਮਦ ਫੀਸ ਨੂੰ ਵਧਾ ਕੇ ਜਾਂ ਦੂਜੇ ਦੇਸ਼ ਦੀ ਦਰਾਮਦ ਤੇ ਹੋਰ ਤਰ੍ਹਾਂ ਦਾ ਪ੍ਰਤੀਬੰਧ ਲਗਾ ਕੇ ਜਵਾਬੀ ਕਾਰਵਾਈ ਕਰਦਾ ਹੈ। ਅਮਰੀਕਾ ਦੇ ਸ਼ੁਰੂਆਤੀ ਟੈਰਿਫ ਦੇ ਜਵਾਬ 'ਚ ਕੈਨੇਡਾ ਨੇ ਅਮਰੀਕੀ ਡਾਲਰ ਦੇ ਅਮਰੀਕੀ ਸਾਮਾਨਾਂ ਤੇ ਤੁਰੰਤ ਟੈਰਿਫ ਲਗਾ ਦਿੱਤਾ। ਵਿਦੇਸ਼ ਮੰਤਰੀ ਮੇਲਾਨੀ ਜੋਲੀ ਨੇ ਕਿਹਾ ਕਿ ਟਰੰਪ ਨੇ ਦਾਅਵਾ ਕੀਤਾ ਕਿ ਉਹਨਾਂ ਨੂੰ ਹੁਣ ਟੈਰਿਫ ਲਗਾਉਣ ਦੀ ਲੋੜ ਹੈ, ਕਿਉਂਕਿ ਕੈਨੇਡੀਆਈ ਸਟੀਲ ਤੇ ਐਲੂਮੀਨੀਅਮ ਦਰਾਮਦ ਰਾਸ਼ਟਰੀ ਸੁਰੱਖਿਆ ਲਈ ਖਤਰਾ ਹੈ। ਟੈਰਿਫ ਲਈ ਟਰੰਪ ਦੇ ਬਹਾਨੇ ਹਰ ਦਿਨ ਬਦਲਦੇ ਨੇ। ਉਹਨਾਂ ਕਿਹਾ ਕਿ ਟਰੰਪ ਆਰਥਿਕ ਦਬਾਅ ਜ਼ਰੀਏ ਸਾਡੇ ਦੇਸ਼ ਨੂੰ ਆਪਣੇ ਵਿੱਚ ਮਿਲਾਉਣਾ ਚਾਹੁੰਦਾ ਹੈ। ਅਸੀਂ ਪਿੱਛੇ ਨਹੀਂ ਹਟਾਂਗੇ ਤੇ ਅਸੀਂ ਇਸ ਦਬਾਅ ਦੇ ਅੱਗੇ ਨਹੀਂ ਝੁਕਾਂਗੇ।